ਦੱਸਨੇ ਤੁਹਾਨੂੰ ਸਾਰੀ ਨਾ ਮਿਲਾਉਂਦੇ ਆ।
ਖੇਤੀ ਦਾ।
ਆਹ ਕੰਮ ਮਾਲਕ ਦਾ। ਤਰਪਾਲਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਮੇਰੇ ਵੀਰ ਸਾਰੇ? ਆਸ ਹੋਊਗੀ ਵੀ ਠੀਕ ਠਾਕ ਸਾਰੇ। ਤੇ ਅੱਜ ਗੱਲ ਕਰਨੀ ਸੀ ਘਰ ਦੀ ਤੇ ਪੇਪਰਾਂ ਦੀ ਵੀ ਸਾਰੀਆਂ ਹੀ। ਤੇ ਜਿੱਦਾਂ ਹੁਣ ਕਹਿੰਦੇ ਘਰ ਦਾ ਕਿੰਨਾ ਖਰਚਾ ਆਉਂਦਾ, ਸਾਰੇ ਪੁੱਛਦੇ ਸੀ, ਵੀਰ ਪੁੱਛਦਾ ਸੀ ਕਮੈਂਟ ਵਿੱਚ। ਤੇ ਘਰ ਦਾ ਖਰਚਾ ਇਦਾਂ ਸੀ ਵੀ ਜਿੱਦਾਂ ਲਾ ਲਓ ਖਰਚੇ ਦੀ ਗੱਲ ਕਰਦੇ ਸੀ ਵੀਰ, ਤੇ ਵੀ ਕਿੰਨਾ ਕੁ ਖਰਚਾ ਆਉਂਦਾ ਮਹੀਨੇ ਦਾ। ਮਹੀਨੇ ਦਾ ਖਰਚਾ ਆਉਂਦਾ ਵੀਰ, ਜਿਵੇਂ ਲਾ ਲਓ ਵੀ ਰੈਂਟ ਦਾ ਵਾ ਘਰ ਦਾ, ਜਿੱਦਾਂ ਕਿਰਾਇਆ ਹੁੰਦਾ 600, 700 ਘਰ ਦਾ ਕਿਰਾਇਆ ਵਾ, ਉਹ 'ਚ ਜਿੰਨੇ ਮੁੰਡੇ ਰਹਿੰਦੇ ਉਹਨਾਂ ਡਿਵਾਈਡ ਹੋ ਜਾਂਦਾ ਵਾ। ਤੇ ਨਾਲ ਬਿੱਲ ਵੱਖਰਾ ਹੁੰਦਾ ਬਿਜਲੀ ਦਾ, ਗੈਸ ਦਾ ਵੱਖਰਾ ਹੁੰਦਾ ਵਾ, ਪਾਣੀ ਦਾ ਸਾਲ ਬਾਅਦ ਹੁੰਦਾ ਵਾ। ਤੇ ਉਹ ਲਾ ਲਓ ਵੀ ਕਈਆਂ ਨੇ ਉੱਕਾ ਬੁੱਕਾ ਬੰਨ੍ਹਿਆ ਹੁੰਦਾ ਵਾ, ਜਿੱਦਾਂ 200 ਬੰਨ੍ਹਿਆ ਹੁੰਦਾ, 150 ਬੰਨ੍ਹਿਆ ਹੁੰਦਾ, 170 ਬੰਨ੍ਹਿਆ ਹੁੰਦਾ, ਇਹ ਚੱਕਰ ਹੁੰਦਾ ਵੀ ਬੰਦਿਆਂ ਦੇ ਹਿਸਾਬ ਨਾਲ, ਜਿੰਨੇ ਬੰਦੇ ਰਹਿਣ ਦੇ ਉਹਦੇ ਹਿਸਾਬ ਨਾਲ। ਤੇ ਦੂਜੀ ਗੱਲ ਵੀ ਗਰੋਸਰੀ ਜਿਹੜੀ ਹੁੰਦੀ ਆ, ਗਰੋਸਰੀ ਹੁੰਦੀ, ਗਰੋਸਰੀ ਦਾ ਜਿਹੜਾ ਸਮਾਨ ਹੁੰਦਾ ਵਾ, ਉਹ ਮਤਲਬ ਰੋਟੀ ਪਾਣੀ ਦਾ ਆ ਜਾਂਦਾ, 100 ਕੁ ਖਰਚਾ ਆ ਜਾਂਦਾ ਰੋਟੀ ਪਾਣੀ ਦਾ ਲਾ ਲਓ ਮਹੀਨੇ ਦਾ, ਤੇ 100 ਕੁ ਯੂਰੋ ਆ ਜਾਂਦਾ ਵਾ, ਤੇ 200 ਕੁ ਯੂਰੋ ਜਾਂ 150 ਕੁ ਯੂਰੋ ਘਰ ਦਾ ਹੁੰਦਾ ਵਾ। ਤੇ 10-15 ਦਾ ਰੀਚਾਰਜ ਹੁੰਦਾ ਸਿਮ ਦੀ, ਇੱਕ ਵਿੰਡ ਹੁੰਦੀ ਆ। ਤੇ ਬੈਸਟ ਇਹ ਹੀ ਆ ਵੀ ਵਿੰਡ ਦੀ ਸਿਮ ਨਾ ਲਓ, ਫਾਸਟ ਵੈਬ ਦੀ ਲਓ, ਫਾਸਟ ਵੈਬ ਦੀ ਵਧੀਆ ਵਾ। ਤੇ ਜੇ ਉਹ ਨਹੀਂ ਮਿਲਦੀ ਫਿਰ ਉਹਨਾਂ ਚਿਰ ਡੀਜੀ ਦੀ ਲੈ ਲਓ, ਬਾਅਦ 'ਚ ਪਾਸਾ ਕਰਾ ਲੈਂਦਾ ਬੰਦਾ, ਚੇਂਜ ਕਰਾ ਲੈਂਦਾ ਵਾ, ਉਹ ਲੈ ਲਓ। ਤੇ ਉਹਦਾ ਵੀ 10-5 ਦਾ ਰੀਚਾਰਜ ਹੁੰਦਾ ਵਾ, 10 ਤੱਕ ਠੀਕ ਰਹਿੰਦਾ ਵਾ। ਤੇ ਜਿਹੜੀ ਵਿੰਡ ਆ ਉਹ ਚੱਲਦੀ ਆ ਸਹੀ, ਮੇਰੇ ਕੋਲ ਵੀ ਵਿੰਡ ਆ, ਪਰ ਉਹ ਰੀਚਾਰਜ 15 ਪਵਾਉਣੇ ਪੈਂਦੇ ਆ, ਆਹ ਚੱਕਰ ਦੇ ਉਹਦੇ 'ਚ। ਤੇ ਟੋਟਲ ਮਿਲਾ ਮਲੂ ਕੇ ਮਤਲਬ 350, 300, 350 ਐਵਰੇਜ ਦੀ ਵਿੱਚ ਵਿੱਚ ਇਹੋ ਖਰਚਾ ਵਾ। ਜੇ ਤੁਹਾਡਾ ਆਪਣਾ ਘਰ ਦਾ ਜਿੱਦਾਂ ਲਾ ਲਓ ਵੀ ਕੋਈ ਵੱਖਰਾ ਸਮਾਨ ਲਿਆਉਣਾ ਤੁਸੀਂ, ਤੁਹਾਨੂੰ ਜੇ ਜ਼ਰੂਰਤ ਪੈਣੀ ਉਹ ਵੱਖਰਾ, ਮਤਲਬ ਰਿਹਾਇਸ਼ ਤੇ ਰੋਟੀ ਦਾ ਪਾ ਕੇ ਤੇ ਰੀਚਾਰਜ ਪਾ ਕੇ, ਇਹ ਤਿੰਨ ਚਾਰ ਜਿਹੜੇ ਮੇਨ ਜਿਹੜੇ ਆ, ਇਹ ਘੱਟੋ ਘੱਟ ਵੀ 300 ਯੂਰੋ ਤੇ ਹੈ ਹੀ ਹੈ ਵਾ, 300 ਯੂਰੋ ਲੱਗ ਜਾਂਦਾ ਵਾ। ਤੇ ਬਾਕੀ ਮੇਰੇ ਵੀਰ ਜਿਹੜੇ ਇੰਡੀਆ ਤੋਂ ਆਉਂਦੇ ਆ, ਤੇ ਉਹ ਮੇਰੇ ਵੀਰ ਜਿਹੜੇ ਮਾਲਕ ਰਾਹੀਂ ਆਉਂਦੇ ਆ, ਉਹਦਾ ਨਾਂ ਨੂੰ, ਉਹਦਾ ਫੋਨ ਨੰਬਰ, ਉਹ ਕਿਤੇ ਵੀ ਹੁਣ ਤੁਹਾਨੂੰ ਪੁੱਛ ਪੜਤਾਲ ਹੋ ਸਕਦੀ। ਜਿੱਦਾਂ ਇੱਥੇ ਪੁੱਜਦੇ ਹੋ ਜੇ ਤੁਸੀਂ, ਤੇ ਇੱਥੋਂ ਤੁਹਾਨੂੰ ਏਅਰਪੋਰਟ 'ਤੇ ਪੁੱਛ ਸਕਦੇ ਆ ਕਦੋਂ ਵੀ ਵੀ ਕਿਹੜੇ ਮਾਲਕ ਦਾ ਤੁਹਾਨੂੰ ਫੋਨ ਲਾ ਸਕਦੇ। ਜੇ ਗਾੜੀਓਂ ਚੁੱਕੇ ਨਾ ਤੇ ਤੁਹਾਨੂੰ ਡਿਪੋਰਟ ਵੀ ਕਰ ਸਕਦੇ। ਭਾਰੀ ਗਿਣਤੀ ਨਾਲ ਡਿਪੋਰਟ ਹੋਣ ਜਿਹੜੇ ਐਗਰੀਕਲਚਰ ਵਾਲੇ, ਜਿਹੜੇ 9 ਮਹੀਨਿਆਂ ਵਾਲੇ ਪੇਪਰਾਂ 'ਤੇ ਆਉਂਦੇ ਉਹ। ਤੇ ਹਜ਼ਾਰਾਂ ਲੋਕੀ ਹਰ ਸਾਲ ਆਉਂਦੇ ਆ, ਤੇ ਵਿੱਚੋਂ ਹੁਣ ਸਖਤਾਈ ਬਹੁਤ ਕਰਤੀ ਆ, ਤੇ ਤੁਹਾਨੂੰ ਪਤਾ ਹੀ ਆ ਸਾਰੇ ਪਾਸੇ ਇਹ ਹਾਲ ਆ। ਤੇ ਇੱਥੇ ਸਾਈਕਲ ਆ, ਸਾਈਕਲ ਵੀ ਕਹਿੰਦੇ ਆ 200, 250, 300, 150, 200 ਦੇ ਸਿੰਪਲ ਸਾਈਕਲ ਮਿਲ ਜਾਂਦੇ ਆ। ਤੇ ਜਿਹੜਾ ਬੈਟਰੀ ਵਾਲਾ ਸਾਈਕਲ ਹੁੰਦਾ ਵਾ, ਉਹ 600 ਤੋਂ ਲੈ ਕੇ 800, 900, 1000, ਜਿੰਨਾ ਮਤਲਬ ਰੇਂਜ ਵਾਲਾ, ਜਿੰਨੇ ਕਿਲੋਮੀਟਰ ਚੱਲਦਾ, ਕਿੰਨੀ ਬੈਟਰੀ ਕੱਢਦਾ, ਉਹ ਚੱਕਰ ਹੁੰਦਾ। ਤੇ ਕੰਮ 'ਤੇ ਜਾਣ ਲਈ, ਤੇ ਕੰਮ 'ਤੇ ਵੀ 1000 ਕੁ ਯੂਰੋ ਤੋਂ ਲੈ ਕੇ ਤੇ ਪੈਸੇ ਬਣ ਜਾਂਦੇ ਆ, ਜਿੱਦਾਂ ਲਾ ਲਓ ਕੋਈ 1500, 1600 ਇੰਨੇ ਕੁ। ਜਿਨ੍ਹਾਂ ਨੂੰ ਜ਼ਿਆਦਾ ਐਕਸਪੀਰੀਅੰਸ, ਪੁਰਾਣੇ ਬੰਦੇ, ਉਹਨਾਂ ਦਾ ਵਧਿਆ ਵਾ, ਮਤਲਬ ਜਿੱਦਾਂ ਲਾ ਲਓ ਵੀ ਰੈਂਕ ਵਧਿਆ ਹੁੰਦਾ ਵਾ, ਉਹਨਾਂ ਨੂੰ ਵੱਧ ਵੀ ਮਿਲਦੀ। ਜਿਹੜੇ ਪੁਰਾਣੇ ਚੰਗੇ ਲੱਗੇ, 20-20 ਸਾਲ, 25-25 ਸਾਲ ਹੋ ਗਏ, 25-2500 ਲੈਣ ਡੇ ਆ, ਮਤਲਬ 2500 ਪਲੱਸ, 2600, 2700 ਤੱਕ ਲੈਣ ਡੇ, ਇੱਥੋਂ ਤੱਕ ਲੈਂਦੇ ਆ। ਤੇ ਬਾਕੀ ਫਿਰ ਦੂਜੇ ਕੰਮ ਆ ਜਾਂਦੇ ਆ, ਉਹ ਸਾਡੀ ਲਾਈਨ ਦੇ ਨਹੀਂ, ਸਾਡੀ ਲਾਈਨ ਦੇ ਇਹੋ ਹੀ ਆਉਂਦੇ ਆ। ਤੇ ਉਹ ਜ਼ਿਆਦਾ ਜਿੱਦਾਂ ਪੜ੍ਹੇ ਲਿਖੇ ਤੇ ਪੜ੍ਹਿਆਂ ਲਿਖਿਆਂ ਜ਼ਿਆਦਾ ਇੱਕ ਬੋਲੀ ਦਾ ਮੁੱਲ ਆ ਇੱਥੇ। ਤੇ ਬੋਲੀ ਮੇਰੇ ਵੀਰ ਸਿੱਖੋ ਤੇ ਬੋਲੀ ਇੱਥੋਂ ਇੰਡੀਆ ਤੋਂ ਸਿੱਖ ਕੇ ਆਓ ਤੇ ਵਧੀਆ ਜੇ। ਤੇ ਹੁਣ ਬੱਦਲ ਹੋਇਆ ਵਾ ਇੱਥੇ, ਤਾਂ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਮੀਂਹ 'ਚ। ਅੱਜ ਹੁਣ ਹਟਿਆ ਸੀ ਤੇ ਬਾਹਰ ਹੁਣ 2-3 ਦਿਨ ਮੀਂਹ ਦੱਸਿਆ ਵਾ, ਤੇ ਕਰਕੇ ਵੀਡੀਓ ਨਹੀਂ ਬਣਦੀਆਂ, ਘੱਟ ਬਣਦੀਆਂ, ਨਾਲ ਠੰਡ ਹੁੰਦੀ ਬਾਹਰ ਜ਼ਿਆਦਾ ਤੇ ਘੱਟ ਨਿਕਲੀਦਾ ਵਾ। ਤੇ ਇਹ ਚੱਕਰ ਜੇ। ਤੇ ਹੋਰ ਜਿਹੜੀ ਜਾਣਕਾਰੀ ਦੀ ਲੋੜ ਹੋਏ ਤੇ ਮੈਸੇਜ ਕਰਕੇ, ਕਮੈਂਟ ਕਰਕੇ ਦੱਸਿਓ। ਤੇ ਮੇਰੇ ਵੀਰ ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਸਾਰਾ ਕਰਿਓ ਤੇ ਗਾਂਹ ਗਾਂਹ ਸ਼ੇਅਰ ਕਰਿਓ। ਬੜਾ ਧੰਨਵਾਦ ਹੋਊਗਾ ਤੁਹਾਡਾ।